ਮਤਲਬ ਜਦੋਂ ਮੈਨੇ ਇੱਥੇ ਟਾਇਰ ਘੁਮਾਇਆ ਨਾ, ਇੱਥੇ ਨਿਸ਼ਾਨ ਬਣ ਗਏ। ਤਾਂ ਫਾਈਨਲੀ ਹੁਣ ਮੈਂ ਬਾਈਕ ਤੇ ਜਾਊਂਗਾ ਇੰਨੀ ਧੁੱਪ ਦੇ ਵਿੱਚ ਗੱਡੀ ਸਟਾਰਟ ਕਰਨ ਵਾਸਤੇ। ਤਾਂ ਫਾਈਨਲੀ ਗਾਇਜ਼ ਗੱਡੀ ਕੋਲੇ ਪਹੁੰਚ ਗਏ। ਹੁਣ ਗੱਡੀ ਦਾ ਇਹਨੂੰ ਮਾੜਾ ਮੋਟਾ ਦੇਖਣਾ ਵੀ ਇਹਨੂੰ ਕੀ ਗੱਲ ਹੋਈ ਹੈ, ਪਰ ਇੱਥੇ ਦੀ ਸੁਸਾਇਟੀ ਬਹੁਤ ਸੋਹਣੀ ਹੈਗੀ ਜਿੱਥੇ ਆਪਾਂ ਗੱਡੀ ਦੇਖਣ ਵਾਸਤੇ ਆਏ ਹੈਗੇ। ਤਾਂ ਫਾਈਨਲੀ ਗਾਇਜ਼ ਗੱਡੀ ਤਾਂ ਕਰ ਲਈ ਆਪਾਂ ਨੇ ਸਟਾਰਟ ਥੋੜ੍ਹੇ ਟਾਈਮ ਦੇ ਵਿੱਚ ਹੀ, ਤੇ ਪਰ ਗੱਡੀ ਦੇ ਵਿੱਚ ਗਰਮੀ ਬਹੁਤ ਜ਼ਿਆਦਾ, ਕਿਉਂਕਿ ਗੱਡੀ ਧੁੱਪੇ ਖੜ੍ਹੀ ਤੀ, ਜਿਹਦੇ ਕਰਕੇ ਗੱਡੀ 'ਚ ਬਹੁਤ ਜ਼ਿਆਦਾ ਨਜਾਇਜ਼ ਗਰਮੀ ਹੈਗੀ। ਤਾਂ ਫਾਈਨਲੀ ਗੱਡੀ ਦਾ ਕੰਮ ਕਰਨ ਤੋਂ ਬਾਅਦ ਹੁਣ ਚੱਲਿਆ ਮੈਂ ਵਾਪਸ ਦੁਕਾਨ ਦੇ ਉੱਤੇ, ਸ਼ੋਪ ਦੇ ਉੱਤੇ, ਤੇ ਗਰਮੀ ਨੇ ਬਹੁਤ ਜ਼ਿਆਦਾ ਬੁਰਾ ਹਾਲ ਕਰਿਆ ਹੋਇਆ। ਸੋ ਫਾਈਨਲੀ ਗਏ ਅੱਜ ਆਪਾਂ ਉਹ ਗੱਡੀ ਦਾ ਕੰਮ ਕਰਕੇ ਦੁਕਾਨ 'ਤੇ ਪਹੁੰਚ ਗਏ, ਤੇ ਹੁਣ ਇੱਕ ਗੱਡੀ ਆਈ ਹੈਗੀ ਦੂਜੀ ਆਪਣੇ ਲਵੇ i20, ਠੀਕ ਹੈ ਜੀ। i20 ਗੱਡੀ ਆਈ ਹੈ ਤੇ ਹੁਣ ਕਰਨਾ ਆਪਾਂ ਨੇ i20 ਦਾ ਕੰਮ। ਹੁਣ ਤੁਹਾਨੂੰ ਮੈਂ ਦੱਸ ਦਾਂਗੇ, ਬੈਗ ਲੈ ਕੇ ਆਪਾਂ ਦੁਕਾਨ 'ਤੇ ਪਹੁੰਚ ਗਏ ਤੇ ਕੱਲ੍ਹ ਹੈ ਨਾ, ਤੇ ਆਪਾਂ ਨੂੰ ਹੁਣ ਚਾਹੀਦਾ ਕਿ ਅੱਗੇ ਵਾਲਾ ਸਮਾਨ ਮਨੀ, ਪੈਸਾ। ਪੈਸਾ ਕਿੱਥੋਂ ਆਊਗਾ? ਆਪਣੇ ਕੰਮ ਤੋਂ, ਠੀਕ ਹੈ। ਘਰੋਂ ਆਪਾਂ ਨੇ 1 ਰੁਪਈਆ ਨਹੀਂ ਮੰਗਣਾ ਹੈ, ਕਿਉਂਕਿ ਘਰੋਂ ਮੰਗ ਕੇ ਪੈਸੇ ਘੁੰਮਣ ਗਏ ਤਾਂ ਫਿਰ ਕੀ ਗਏ, ਤੁਹਾਨੂੰ ਪਤਾ ਹੀ ਹੈ, ਪਰ ਵਧੀਆ ਜਿਹਾ ਨਹੀਂ ਲੱਗਦਾ ਐਵੇਂ, ਠੀਕ ਹੈ। ਆਪਾਂ ਆਪਦੇ ਪੈਸੇ ਅਰਨ ਕਰਕੇ, ਖੁਦ ਕਮਾ ਕੇ ਪੈਸੇ ਫੇਰ ਘੁੰਮਣ ਜਾਵਾਂਗੇ। ਦੇਖਦੇ ਹਾਂ ਆਪਾਂ ਨੇ 5000 ਰੁਪਈਆ ਜਮ੍ਹਾਂ ਕਰਨਾ ਹੈਗਾ। 5000 ਜਮ੍ਹਾਂ ਕਿਵੇਂ ਹੋਊਗਾ? ਕੰਮ ਕਰਕੇ, ਠੀਕ ਹੈ ਜੀ, ਠੀਕ ਹੈ। ਹੁਣ ਸਭ ਤੋਂ ਪਹਿਲਾਂ ਆਪਾਂ ਆਹ ਗੱਡੀ ਦਾ ਕੰਮ ਕਰ ਦਿਆਂਗੇ। ਇਹ ਗੱਡੀ ਦਾ ਕੰਮ ਕਰਕੇ ਦੇਖ ਦਿਆਂਗੇ ਵੀ ਕਿੰਨੇ ਪੈਸੇ ਆਪਣੇ ਲਵੇ ਆਉਂਦੇ ਨੇ, ਠੀਕ ਹੈ। 5000 ਰੁਪਈਆ ਆਪਾਂ ਨੇ ਜੋੜਨਾ ਆਪਦੇ ਕੋਲੇ। ਇਹ ਗੱਡੀ ਦਾ ਕੰਮ ਕਰਕੇ ਆਪਾਂ 5000 ਰੁਪਈਆ, ਮੰਨ ਲੈ ਇਹ ਗੱਡੀ ਹੋ ਗਈ, ਇਸ ਤੋਂ ਬਾਅਦ 'ਚ ਜਿੰਨੀਆਂ ਵੀ ਗੱਡੀਆਂ ਹੋਣਗੀਆਂ ਮਤਲਬ ਉਹਨਾਂ ਦਾ ਕੰਮ ਕਰਾਂਗੇ। ਜਦੋਂ ਆਪਣੇ ਲਈ 5000 ਰੁਪਈਆ ਅਰਨ ਹੋ ਗਿਆ, ਫਿਰ ਆਪਾਂ ਨੇ ਜਾਣਾ ਹੈਗਾ ਟ੍ਰਿਪ 'ਤੇ ਉਸੇ ਦਿਨ, ਉਸ ਤੋਂ ਅਗਲੇ ਦਿਨ, ਹਾਂ ਉਸ ਤੋਂ ਨੈਕਸਟ ਡੇ ਆਪਾਂ ਟ੍ਰਿਪ ਸਟਾਰਟ ਕਰ ਦਾਂਗੇ। ਤੇ ਹੁਣ ਜਿੰਨਾ ਟਾਈਮ ਆਪਣੇ ਲਵੇ 5000 ਜਮ੍ਹਾਂ ਨਹੀਂ ਹੁੰਦਾ, ਉਹਨਾਂ ਟਾਈਮ ਆਪਾਂ ਵੇਟ ਕਰਾਂਗੇ ਤੇ ਜਲਦੀ ਜਲਦੀ ਪੈਸੇ ਕਮਾਣੇਗੇ। ਪੈਸੇ ਕਮਾ ਕੇ, ਪੈਸੇ ਲੈ ਕੇ ਮਤਲਬ ਜਾਣ ਵਾਸਤੇ, ਘੁੰਮਣ ਵਾਸਤੇ 4 ਰੁਪਈਏ ਹੋ ਜਾਣਗੇ। ਹਾਲਾਂਕਿ ਜਿਹੜੇ ਆਪਾਂ ਨੇ ਬੈਗ ਤੇ ਲਾਤੇ ਉਹ ਵੱਖ ਨੇ, ਪਰ ਘੁੰਮਣ ਵਾਸਤੇ ਚਾਹੀਦੇ ਜਿਹੜੇ ਉਹ ਵੱਖ। ਕਰੀਏ ਗੱਡੀ ਦਾ ਕੰਮ ਸਟਾਰਟ। ਠੀਕ ਹੈ ਜੀ, ਗੱਡੀ ਦਾ ਕੰਮ ਹੋ ਗਿਆ ਤੇ ਹੁਣ ਜਾ ਰਹੇ ਆਪਾਂ ਗੱਡੀ ਨੂੰ ਛੱਡਣ ਵਾਸਤੇ ਕਸਟਮਰਾਂ ਦੇ ਘਰੇ। ਤੇ ਕਸਟਮਰਾਂ ਦਾ ਘਰ ਥੋੜੀ ਦੂਰ ਹੀ ਹੈ, ਬਸ ਕੱਚਾ ਬਾਹਾ ਜਾਏ ਤੇ ਕੱਚੇ ਪਹੇ ਜਿਹੇ ਵਿੱਚ ਦੀ ਲਿਜਾਣੀ ਪੈਂਦੀ ਹੈ ਗੱਡੀ।
ਸੋ ਫਾਈਨਲੀ ਗਾਇਜ਼ ਆਪਾਂ ਨੇ ਗੱਡੀ ਦਾ ਕੰਮ ਕਰਤਾ, ਗੱਡੀ ਛੱਡ ਕੇ ਆਪਾਂ ਆ ਗਏ ਤੇ ਗੱਡੀ ਆਪਾਂ ਨੇ ਉੱਥੇ ਖੜਾਤੀ ਤੀ, ਕਸਟਮਰ ਘਰੇ ਨਹੀਂ ਹੈਗੇ ਤੇ ਚਲੋ ਉਹ ਗੱਲਾਂ ਬਾਤ ਦੀਆਂ ਨੇ, ਉਹਨਾਂ ਆਪਾਂ ਗੱਡੀ ਉਹਨਾਂ ਦੇ ਘਰੇ ਲਾਤੀ ਤੇ ਉਹਦੀ ਪੇਮੈਂਟ ਆਪਾਂ ਨੂੰ ਆ ਗਈ। ਉਹਦੀ ਪੇਮੈਂਟ ਆਈ ਹੈਗੀ ਆਪਾਂ ਨੂੰ, ਮਤਲਬ ਆ ਗਈ, ਉਹ ਥੋੜ੍ਹਾ ਜਿਹਾ ਹਿਡਨ ਹੈ, ਮਤਲਬ ਆਪਾਂ ਲਾਈਵ ਦੱਸ ਨਹੀਂ ਸਕਦੇ ਵੀ ਕਿੰਨੀ ਪੇਮੈਂਟ ਆਈ ਹੈਗੀ, ਉਹ ਥੋੜ੍ਹਾ ਜਿਹਾ ਪਰਸਨਲ ਆ, ਠੀਕ ਹੈ ਗਾਇਜ਼। ਤੇ ਮੰਨ ਕੇ ਚੱਲੋ ਵੀ ਕੁਝ ਪਰਸੈਂਟ ਹਿੱਸਾ ਆਪਣੇ ਕੋਲੇ ਆ ਗਿਆ, ਉਹ ਆਪਾਂ ਲਾਸਟ 'ਚ ਦੱਸ ਦਾਂਗੇ ਵੀ ਹਾਂ ਆਪਾਂ ਨੇ ਇੰਨੇ ਗੱਡੀਆਂ ਦੇ ਆਪਾਂ ਨੂੰ ਇੰਨਾ ਜਮ੍ਹਾਂ ਹੋ ਗਿਆ, ਠੀਕ ਹੈ ਜੀ। ਤੇ ਜਿੱਦਣ ਆਪਣੇ ਲਵੇ ਪੈਸੇ ਪੂਰੇ ਪ੍ਰੋਪਰ ਜਮ੍ਹਾਂ ਹੋ ਗਏ, ਆਪਾਂ ਉਸੇ ਦਿਨ ਬੱਸ ਫੜ ਕੇ ਨਿਕਲ ਜਾਂਗੇ। ਤੇ ਚਲੋ ਗਾਇਜ਼ ਅੱਜ ਟਾਈਮ ਨਾਲ ਘਰੇ ਚੱਲਦੇ ਆਂਗੇ, ਕਿਉਂਕਿ ਬਹੁਤ ਦਿਨ ਹੋ ਗਏ ਮੈਂ ਟਾਈਮ ਨਾਲ ਘਰੇ ਨਹੀਂ ਜਾਂਦਾ ਹੈਗਾ ਯਾਰ। ਕਈ ਦਿਨ ਹੋ ਗਏ ਜਿੰਮ ਗਏ ਨੂੰ ਤੇ ਜਿੰਮ ਵੀ ਨਹੀਂ ਮੇਰੇ ਤੋਂ ਸਹੀ ਤਰੀਕੇ ਨਾਲ ਜਾਇਆ ਜਾਂਦਾ, ਪਤਾ ਨਹੀਂ ਕੀ ਚੱਕਰ, 2 ਦਿਨ ਜਾਣ ਤੋਂ ਬਾਅਦ ਯਾਰ ਕੋਸ਼ਿਸ਼ ਹੀ ਨਹੀਂ ਹੁੰਦੀ। ਚਲੋ ਕੋਈ ਨਹੀਂ। ਤੇ ਇੱਕ ਤਾਂ ਮੇਰਾ ਦਿਲ ਕਰ ਰਿਹਾ ਅੱਜ ਵੀ ਟਾਈਮ ਨਾਲ ਮੈਂ ਜਾਵਾਂ ਤੇ ਜਿੰਮ ਜਾਵਾਂ ਤੇ ਜਿੰਮ ਮਾੜੀ ਮੋਟੀ ਜਿੰਮ ਜੁੰਮ ਲਾਵਾਂ। ਵੈਸੇ ਲੋੜ ਤਾਂ ਹੈ ਨਹੀਂ ਗੀ, ਬਾਕੀ ਉਦੋਂ ਤਾਂ ਫਿੱਟ ਹੀ ਆ ਆਪਾਂ, ਪਰ ਫਿਰ ਵੀ ਦਿਲ ਤਾਂ ਕਰਦੀ ਵੀ ਚਲੋ ਚੱਲਦੇ ਆਂਗੇ ਜਿੰਮ ਲਾ ਆਉਂਦੇ ਹੈਗੇ। ਬਾਕੀ ਹੁਣ ਟਾਈਮ ਨਾਲ ਘਰੇ ਚੱਲਦੇ ਆਂਗੇ। ਤੇ ਹਾਂ ਕੰਮ ਆਪਾਂ ਨੇ ਅੱਜ ਦੀ ਡੇਟ 'ਚ ਆਪਾਂ ਨੇ ਸਾਰਾ ਕੰਮ ਖਤਮ ਕਰਤਾ ਆਪਣਾ ਦੁਕਾਨ ਦਾ, ਤੇ ਹੁਣ ਚੱਲਦੇ ਆਂਗੇ ਘਰੇ।
The next day.
ਅੱਜ ਹੈਗਾ ਸੰਡੇ, ਵਲੌਗ ਦੇ ਵਿੱਚ ਆਪਣਾ ਨੈਕਸਟ ਡੇ ਹੋ ਗਿਆ। ਸ਼ਾਮ ਦੇ ਤਕਰੀਬਨ 6:15 ਮਿੰਟ ਹੋ ਰਹੇ ਹੋਣੇ ਤੇ ਅੱਜ ਆਪਣਾ ਮਨ ਹੋ ਰਿਹਾ ਕੁਝ ਵਧੀਆ ਜਿਹਾ ਕਰਨ ਦਾ, ਜਿਵੇਂ ਕਿ ਬਾਈਕ ਤੇ ਸਟੰਟ ਕਰਨ ਦਾ। ਬਾਈਕ ਆਪਣੀ ਆ ਖੜੀ ਹੈਗੀ, ਥੋੜਾ ਜਿਹਾ ਸਟੰਟ ਕਰਨ ਦੀ ਕੋਸ਼ਿਸ਼ ਕਰਾਂਗੇ। ਐਵੇਂ ਤਾਂ ਤੁਸੀਂ ਨੇ ਕੁਝ ਵੀ ਨਹੀਂ ਕਰਨਾ, ਤੁਸੀਂ ਨੇ ਸਿਰਫ ਇੰਜੋਏ ਕਰਨਾ। ਤਾਂ ਫਾਈਨਲੀ ਗਾਇਜ਼ ਮੈਂ ਨਾ ਬਾਈਕ ਨੂੰ ਅਨਾਜ ਮੰਡੀ ਦੇ ਵਿੱਚ ਲਿਆਇਆ, ਹੁਣ ਮੈਂ ਨਾ ਟਰਾਈ ਕਰ ਦਾਂਗਾ ਕੋਈ ਸਟੰਟ ਕਰਨ ਦੀ ਕੋਸ਼ਿਸ਼ ਕਰ, ਤੇ ਚਲੋ ਕੋਈ ਐਂਗਲ ਸੈੱਟ ਕਰ ਦੇਂਗੇ। ਤਾਂ ਲਓ ਗਾਇਜ਼ ਫਾਈਨਲੀ ਬਾਈਕ ਆਪਾਂ ਨੇ ਉੱਥੇ ਖੜਾਤੀ ਤੇ ਉਰੋਂ ਇੱਟਾਂ ਨਾਲ ਸਟੈਂਡ ਬਣਾਉਣਾ ਆਪਾਂ ਨੇ, ਜਿਵੇਂ ਕਿ ਇਹਨੂੰ ਇੱਥੇ ਰੱਖ ਕੇ ਐਵੇਂ ਐਂਗਲ ਸੈੱਟ ਕਰਕੇ।
ਫਾਈਨਲੀ ਗਏ ਆ, ਮੈਨੇ Stunt ਦੇ ਨਾਲ ਦੇਖੋ ਕਿੰਨੇ ਸਾਰੇ ਰਾਉਂਡ ਬਣਾਤੇ। ਮਤਲਬ ਜਦੋਂ ਮੈਨੇ ਇੱਥੇ ਟਾਇਰ ਘੁਮਾਇਆ ਨਾ, ਇੱਥੇ ਨਿਸ਼ਾਨ ਬਣ ਗਏ। ਅੱਜ ਆਪਾਂ ਨੇ ਬਸ ਇੰਨਾ ਕੁ ਕਰਿਆ, ਕੱਲ੍ਹ ਨੂੰ ਨਾ ਆਪਾਂ ਗੋਲ ਗੋਲ ਬਿਲਕੁਲ ਗੋਲ ਜ਼ੀਰੋ ਬਣਾਉਣੀ ਹੈਗੀ, ਠੀਕ ਹੈ ਜੀ। ਉਰੇ ਆਪਣਾ ਫੋਨ ਪਿਆ ਸੀ, ਆ ਦੇਖੋ ਇੱਥੋਂ ਮੈਂ ਮੁੜ ਕੇ ਜਾਂਦਾ ਸੀਗਾ, ਉੱਥੋਂ ਆਉਂਦੀ ਸੀ ਬਾਈਕ, ਸਿੱਧਾ ਆ ਕੇ ਇੱਥੇ ਰੁਕਦੀ ਸੀਗੀ। ਕਿੰਨੇ ਗੋਲ ਗੋਲ ਮੈਨੇ ਰਾਉਂਡ ਬਣਾਤੇ। ਤਾਂ ਗਾਇਸ ਬਹੁਤ ਘੈਂਟ ਲੱਗਿਆ ਐਵੇਂ Stunt ਜੇ ਕਰਕੇ। ਤਾਂ ਗਾਇਸ ਕੋਸ਼ਿਸ਼ ਕਰਾਂਗੇ ਆਪਾਂ ਕਿ ਕੱਲ੍ਹ ਨੂੰ ਹੋਰ ਵੀ ਇਸ ਤੋਂ ਜ਼ਿਆਦਾ ਬੈਟਰ ਕਰੀਏ, ਪਰ ਬਾਕੀ ਤੁਸੀਂ ਨੇ ਐਵੇਂ ਤਾਂ ਨਹੀਂ ਕਰਨਾ, ਕਿਉਂਕਿ ਜਦੋਂ ਕਈ ਵਾਰੀ ਸੱਟ ਫੇਟ ਲੱਗ ਸਕਦੀ ਹੈਗੀ। ਮੈਨੂੰ ਤਾਂ ਥੋੜ੍ਹਾ ਜਿਹਾ ਐਕਸਪੀਰੀਅੰਸ ਹੈ, ਇਸ ਕਰਕੇ ਮੈਂ ਤਾਂ ਕਰ ਲਿਆ। ਤਾਂ ਫਾਈਨਲੀ ਗਾਇਸ ਪੂਰੇ 7 ਵੱਜ ਗਏ ਤੇ ਸੂਰਜ ਬਿਲਕੁਲ ਢਲ ਗਿਆ, ਤਾਂ ਹੁਣ ਆਪਣੇ ਵਲੌਗ the we and ਕਰਨ ਦਾ ਟਾਈਮ ਆ ਗਿਆ। ਤਾਂ ਚਲੋ ਗਾਇਸ ਇਸੇ ਦੇ ਨਾਲ ਵੀਡੀਓ ਨੂੰ ਕਰਦੇ ਆ ਐਂਡ। ਮੈਂ ਉਮੀਦ ਕਰਦਾ ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ ਗਾਇਸ। ਜੇ ਗਾਇਸ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਗਾਇਸ। ਤਾਂ ਮਿਲਦੇ ਹੈਗੇ ਆਪਾਂ ਨੈਕਸਟ ਵੀਡੀਓ ਵਿੱਚ। Take care, bye bye guys. Video ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਗਾਇਸ। ਵਧੀਆ ਜਿਹਾ ਕਮੈਂਟ ਜ਼ਰੂਰ ਕਰਨਾ ਕਿ ਤੁਹਾਨੂੰ ਕਿਹੜਾ ਪਾਰਟ ਵਧੀਆ ਲੱਗਿਆ। ਬਾਕੀ ਕੋਸ਼ਿਸ਼ਾਂ ਨੇ, ਕੋਸ਼ਿਸ਼ਾਂ ਕਰਦੇ ਰਵਾਂਗੇ। ਮਿਲਦੇ ਹਾਂ ਨੈਕਸਟ ਵੀਡੀਓ।